ਕੱਢਿਆ ਆਪਾਂ। ਮੁੱਠੀ ਘੁੱਟ ਕੇ ਬੰਦ।
ਚੱਲ ਮੁੱਠੀ ਮਾਰ।
ਕੱਲ ਵੀ ਟੀਕਾ ਲੱਗਿਆ।
ਮੁੱਠੀ ਘੁੱਟ ਕੇ।
ਮੁੱਠੀ ਘੁੱਟ ਕੇ ਰੱਖਣਾ ਇਦਾਂ ਇਦਾਂ।
ਪਤਾ ਨਹੀਂ ਲੱਗਣਾ।
ਇਦਾਂ ਕਰਕੇ ਰੱਖ।
ਹਲਾਈਂ ਨਾ ਫੇਰ ਪਤਾ ਨਹੀਂ ਲੱਗਣਾ।
ਹਾਂ, ਫੇਰ ਨਹੀਂ ਪਤਾ।
ਲਾਇਆ ਤੇ ਫੇਰ ਦੂਰੀ।
2 ਮਿੰਟ, ਪਹਿਲਾਂ ਇੱਕ ਗੱਲ ਸੁਣੋ।
ਹਾਂ।
ਮੈਨੂੰ ਕੋਈ ਚੱਬਣ ਵਾਸਤੇ ਦੇ ਦਿਓ।
ਪਤਾ ਨਹੀਂ ਲੱਗਣਾ ਇੱਥੇ।
ਉਹ ਪਤਾ ਹੀ ਨਹੀਂ ਲੱਗਣਾ ਕੁਛ, ਪਤਾ ਹੀ ਨਹੀਂ ਲੱਗਣਾ।
ਫਿਰ ਪਹਿਲਾਂ ਮੈਨੂੰ ਚੱਬਣ ਵਾਸਤੇ ਦੇ ਦਿਓ।
ਉਹ ਪਤਾ ਨਹੀਂ ਲੱਗਣਾ, ਚੱਬਣਾ ਇੱਥੇ ਕੀ ਆ?
ਪਹਿਲਾਂ ਚੱਬਣ ਵਾਸਤੇ ਦੇ ਦਿਓ।
ਸਾਡੇ ਕੋਲ ਵੀ ਕੁਝ ਹੈਗਾ।
ਚਾਚੂ, ਚਾਬੀ ਦੇ ਦਿਓ ਫਿਰ।
ਕਾਹਦੀ? ਗੱਡੀ ਦੀ ਸਟਾਰਟ ਆ।
ਹਾਂ। ਕੀ ਚੱਬਣ ਵਾਸਤੇ?
ਚੱਬਣ ਵਾਸਤੇ ਦੇ ਦੇ ਇਹਨੂੰ ਕੋ। ਲੈ, ਕੀ ਹੈ? ਟੌਫੀ ਹੈ?
ਚਿਪਸ ਵਾ।
ਚਿਪਸ ਲੈਣੇ ਆ? ਚਿਪਸ ਲੈਣੇ ਆ?
ਨਹੀਂ।
ਹਾਂ।
ਉਹ ਪਤਾ ਨਹੀਂ ਲੱਗਣਾ ਇੰਨੇ ਚਿਰ। ਇੰਨੇ ਚਿਰ ਨੂੰ ਹੋ ਜਾਣਾ, ਵੇਖੀਂ।
ਬਾਂਹ ਨਾ ਹਲਾਈਂ, ਫੇਰ ਨਹੀਂ ਪੀੜ ਹੋਣੀ। ਹਲਾਏਂਗਾ।
ਬਸ, ਬਸ, ਹੋ ਗਿਆ, ਹੋ ਗਿਆ, ਹੋ ਗਿਆ। ਇਹ ਕਿਹੜਾ ਨਹੀਂ।